ਜੈ ਬੀਰਾਂ ਦੀ ਜੀ ਜੈ ਸਾਈਆਂ ਦੀ ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ ਸੋ ਅੱਜ ਦੀ ਇਸ ਵੀਡੀਓ ਵਿੱਚ ਖਾਸ ਸੁਨੇਹਾ ਜੋ ਆਪਾਂ ਦੇਣ ਜਾ ਰਹੇ ਹਾਂ ਕਿ ਆ ਗੁੱਗਾ ਜਾਰ ਪੀਰ ਦੇ ਕੁਝ ਦਿਨ ਚੱਲ ਰਹੇ ਹੈ ਸੋ ਜਿਨਾ ਨੇ ਕਰਮ ਨਹੀਂ ਕੀਤਾ ਹੈ ਗੁੱਗਾ ਜਾਰ ਪੀਰ ਦੇ ਨਾਂ ਤੇ ਸੋ ਉਹ ਕੋਸ਼ਿਸ਼ ਕਰਨੀ ਜੀ ਕੀ ਕੱਲ ਐਤਵਾਰ ਹੈ ਤੇ ਕੱਲ ਦੇ ਦਿਨ ਗੋਗਾ ਜਾਰ ਪੀਰ ਦੇ ਨਾਮ ਤੇ ਜੋ ਕਰਮ ਬਣਦਾ ਹੈ ਉਹ ਜ਼ਰੂਰ ਕਰਨਾ ਜੀ ਬਾਕੀ ਗੱਲ ਆਪਾਂ ਚੰਗੀ ਤਰ੍ਹਾਂ ਵੀਡੀਓ ਵਿੱਚ ਸਮਝਾ ਦੰਨੇ ਆ ਜੀ ਸੋ ਕੁਝ ਕਮੈਂਟਾਂ ਵੀ ਦੱਸਾਂਗੇ ਜੇਕਰ ਕੋਈ ਅੱਜ ਜਿੱ ਪਹਿਲੀ ਵਾਰ ਰੂ ਇਸ ਚੈਨਲ ਦੇ ਨਾਲ ਜੁੜੀ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ ਵੀਡੀਓ ਨੂੰ ਸ਼ੇਅਰ ਲਾਈਕ ਕਮੈਂਟ ਜ਼ਰੂਰ ਕਰਨਾ ਜੀ ਕਮੈਂਟਾਂ ਵਿੱਚ ਜੈ ਪੀਰਾਂ ਦੀ ਜੈ ਸਾਈਆਂ ਦੀ ਵੀ ਜ਼ਰੂਰ ਲਿਖਿਓ ਜੀ ਸੋ ਹੁਣ ਇੱਥੇ ਆਪਾਂ ਕੁਝ ਕਮੈਂਟਾਂ ਦੱਸਦੇ ਆਂ ਤਾਂ ਲੱਗ ਸੋ ਇੱਥੇ ਇੱਕ ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਅਸੀਂ ਮਾਂ ਲੈਣਾ ਦੇਵੀ ਦੀ ਚੋਤ ਕਰਦੇ ਆਂ ਤੇ ਕੀ ਮਾਤਾ ਰਾਣੀ ਦੇ ਲਾਲ ਰੰਗ ਦੀ ਝੋਲੀ ਰੱਖ ਸਕਦੇ ਆਂ ਸੋ ਬਿਲਕੁਲ ਰੱਖ ਸਕਦੇ ਆਂ ਸੋ ਨਾਲੇ ਲਿਖਦੇ ਨੇ ਕਿ ਅਸੀਂ ਪੀਰਾਂ ਨੂੰ ਵੀ ਮੰਨਦੇ ਆਂ ਪੀਰਾਂ ਦੇ ਵੀ ਮੱਥਾ ਟੇਕਣ ਜਾਂਦੇ ਆਂ ਕਿ ਉੱਥੇ ਵੀ ਅਸੀਂ ਝੋਲੀ ਰੱਖ ਸਕਦੇ ਆਂ ਸੋ ਬਿਲਕੁਲ ਸੋ ਇਹ ਤੁਹਾਡੀ ਸ਼ਰਧਾ ਹੈ ਜੇਕਰ ਤੁਹਾਡਾ ਦਿਲ ਕਰਦਾ ਹੈ ਕਿ ਕਿਤੇ ਵੀ ਧਾਰਮਿਕ ਥਾਂ ਤੇ ਅਸੀਂ ਕੋਈ ਚੀਜ਼ ਜੀ ਕੜਾਉਣੀ ਹੈ ਸਾਡਾ ਮਨ ਕਰਦਾ ਹੈ ਤਾਂ ਉਹ ਕਰਮ ਜਰੂਰ ਕਰੋ ਕੋਈ ਮਾੜਾ ਕਰਮ ਨਹੀਂ ਚੰਗਾ ਹੀ ਕਰਮਾ ਜੇਕਰ ਘਰ ਵਿੱਚ ਹੀ ਦਰਵਾਰ ਆ ਤੇ ਘਰ ਵਿੱਚ ਝੋਲੀ ਨਹੀਂ ਰੱਖੀ ਹੋਈ ਤਾਂ ਤੁਸੀਂ ਸੀਂਕੇ ਰੱਖ ਸਕਦੇ ਆ ਜਾਂ ਕਿਸੇ ਤੋਂ ਸਮਾ ਲੋ ਜੇਕਰ ਨਹੀਂ ਸੀਣੀ ਆਉਂਦੀ ਸੋ ਝੋਲੀ ਰੱਖਣੀ ਤਾਂ ਬਹੁਤ ਚੰਗੀ ਗੱਲ ਹੈ ਦਰਵਾਰ ਦੇ ਵਿੱਚ ਹੁਣੀ ਵੀ ਚਾਹੀਦੀ ਆ ਕਿਉਂਕਿ ਮਾਲਕ ਝੋਲੀ ਚੋਂ ਹੀ ਖੈਰਾ ਵੰਡਦਾ ਆ ਸੋ ਝੋਲੀ ਉਹਨਾਂ ਦੇ ਨਾਮ ਦੀ ਜਰੂਰ ਰੱਖਣੀ ਚਾਹੀਦੀ ਚਾਹੇ ਪੀਰਾਂ-ਪੀਰਾਂ ਦੀ ਸੇਵਾ ਕਰਦੇ ਹੋ ਕਿਸੇ ਵੀ ਦੇਵ-ਦੇਵਤੇ ਦੀ ਤੁਸੀਂ ਸੇਵਾ ਕਰਦੇ ਹੋ ਸੋ ਬਾਬਾ ਬਾਲਖਨਾਰ ਦੀ ਸੇਵਾ ਕਰਦੇ ਹੋ ਤਦ ਵੀ ਝੋਲੀ ਰੱਖਣੀ ਪੈਂਦੀ ਹੈ ਪੀਰਾਂ ਦੀ ਕਰਦੇ ਹੋ ਤਾਂ ਵੀ ਰੱਖਣੀ ਪੈਂਦੀ ਹੈ ਸੋ ਜੇਕਰ ਮਾਤਾ ਰਾਣੀ ਦੇ ਨਾਮ ਦੀ ਤੁਸੀਂ ਰੱਖਣੀ ਚਾਹੁੰਦੇ ਹੋ ਤੁਹਾਡੀ ਸ਼ਰਦਾ ਹੈ ਤਾਂ ਤੁਸੀਂ ਰੱਖ ਸਕਦੇ ਹੋ ਜੀ ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਾਂਗੇ ਸੋ ਇੱਥੇ ਇਹਨਾਂ ਨੇ ਕਮੈਂਟ ਵਿੱਚ ਆਪਣਾ ਨਾਮ ਲਿਖਿਆ ਹੋਇਆ ਆ ਮਨਜੀਤ ਇਹਨਾਂ ਦਾ ਨਾਮ ਹੈ ਤੇ ਕਰਪੂਰਥਲੇ ਦੇ ਰਹਿਣ ਵਾਲੇ ਆ ਸੋ ਇਹ ਲਿਖਦੇ ਨੇ ਕਿ ਦੀਦੀ ਜੀ ਮੈਂ ਤੁਹਾਡੇ ਸਾਰੇ ਹੀ ਕਮੈਂਟ ਸੁਣਦੀਆਂ ਜੋ ਜਾਨਕੀ ਅਸੀਂ ਦੱਸੀਦੇ ਆ ਤੇ ਮੈਨੂੰ ਤੁਹਾਡੇ ਕਮੈਂਟ ਜਵਾਬ ਸੁਣ ਕੇ ਬਹੁਤ ਚੰਗਾ ਲੱਗਦਾ ਹੈ ਤੇ ਤੁਸੀਂ ਵਾਹਿਗੁਰੂ ਜਪਣ ਨੂੰ ਕਹਿੰਦੇ ਹੋ ਸਿਮਰਨ ਕਰਨ ਦੀ ਸਲਾਹ ਦਿੰਦੇ ਹੋ ਤੇ ਤੁਸੀਂ ਕਿਸੇ ਵੀ ਵਹਿਮ ਭਰਮ ਵਿੱਚ ਨਹੀਂ ਪਾਉਂਦੇ ਹਮੇਸ਼ਾ ਚੰਗੀ ਸਲਾਹ ਦਿੰਦੇ ਹੋ ਜੋ ਕਿ ਬਹੁਤ ਵਧੀਆ ਗੱਲ ਹੈ ਸੋ ਦੇਖੋ ਜੀ ਆਪਣੀ ਇਹ ਕੋਸ਼ਿਸ਼ ਰਹਿੰਦੀ ਹੈ ਕਿ ਜੇਕਰ ਕਿਸੇ ਦਾ ਵਿਸ਼ਵਾਸ ਘਟਦਾ ਹੈ ਤੇ ਉਹਨਾਂ ਦਾ ਪਿਸ਼ਵਾਸ ਬੰਨਣ ਦੀ ਕੋਸ਼ਿਸ਼ ਕਰੀਏ ਕਿਉਂਕਿ ਜੇਕਰ ਅੱਜ ਅਸੀਂ ਤੁਹਾਨੂੰ ਸਲਾਹ ਚੰਗੀ ਦਿੰਦੇ ਹਾਂ ਤੁਹਾਨੂੰ ਵਹਿਮ 'ਚ ਨਹੀਂ ਪਾਉਂਦੇ ਤੁਹਾਡਾ ਵਿਸ਼ਵਾਸ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰੀ ਦੀ ਹੈ ਵੀਡੀਓ ਰਾਈ ਤਾਂ ਜਿਸ ਦਿਨ ਸਾਡਾ ਮਨ ਡੋਲੇਗਾ ਜਿਸ ਦਿਨ ਅਸੀਂ ਹਿੰਮਤ ਛੱਡਾਂਗੇ ਤੇ ਉਹ ਮਾਲਕ ਨੇ ਸਾਡੀ ਬਾਹ ਫੜ ਲੈਣੀ ਸੋ ਇਹ ਹੀ ਇੱਕ ਵਜ੍ਹਾ ਹੁੰਦੀ ਆ ਕਿ ਦੂਸਰਿਆਂ ਨੂੰ ਚੰਗਾ ਗਿਆਨ ਦੇਣਾ ਹਿੰਮਤ ਦੇਣੀ ਸੋ ਇਸ ਲਈ ਕਹਿੰਦਾ ਕਿ ਵਦੋ ਵਦ ਵੀਡੀਓ ਸ਼ੇਅਰ ਕਰਿਆ ਕਰੋ ਤੁਹਾਡੀ ਵਜ੍ਹਾ ਦੇ ਨਾਲ ਕਿਸੇ ਹੋਰ ਰੂਹ ਨੂੰ ਸਹਾਰਾ ਮਿਲ ਸਕੇ ਸੋ ਕੋਈ ਰੂਹ ਕਈ ਵਾਰ ਬਹੁਤ ਪਰੇਸ਼ਾਨੀ ਵਿੱਚ ਹੁੰਦੀ ਆ ਸੇਵਾ ਕਰਨ ਨਾਲ ਖਾਸ ਕਰਕੇ ਰੂਹ ਉਹਨਾਂ ਦਾ ਮਨ ਜਦੋਂ ਦੁੱਖਦਾ ਹੈ ਕੋਈ ਪਰੇਸ਼ਾਨੀ ਆਉਂਦੀ ਆ ਤਾਂ ਟੋਲ ਜਾਂਦੇ ਆ ਸੋ ਇੱਕ ਤੁਹਾਡੇ ਸ਼ੇਅਰ ਦੀ ਵਜ੍ਹਾ ਨਾਲ ਚੰਗਾ ਕਰਮ ਵੀ ਲਿਖਿਆ ਜਾਣਾ ਹੈ ਤੇ ਮੂਰਲੇ ਦੀ ਮਦਦ ਵੀ ਹੋ ਜਾਣੀ ਆ ਤੇ ਮਾਲਕ ਤੇ ਵਿਸ਼ਵਾਸ ਵਧ ਜਾਣਾ ਤੇ ਫਿਰ ਉਹਦਾ ਫਰਿਸ਼ਤਾ ਵੀ ਤੁਹਾਡੀ ਹੈਲਪ ਕਰੇਗਾ ਕਿ ਇਸ ਰੂਹ ਦੀ ਵਜ੍ਹਾ ਨਾਲ ਸਾਡਾ ਬੱਚਾ ਸਾਡੇ ਕੋਲ ਵਾਪਸ ਆ ਗਿਆ ਹੈ ਸੋ ਇਸ ਲਈ ਕਹੀਦਾ ਕਿ ਕਿਸੇ ਵੀ ਧਰਮ ਨੂੰ ਵੀ ਮਾੜਾ ਨਹੀਂ ਕਹਿਣਾ ਹੈ ਜੇਕਰ ਕੋਈ ਆਪਾਂ ਨੂੰ ਮਾੜਾ ਆਖਦਾ ਆ ਆਖਣ ਦਿਓ ਪਰ ਆਪ ਕਿਸੇ ਨੂੰ ਮਾੜਾ ਨਹੀਂ ਕਹਿਣਾ ਜਦੋਂ ਤੁਸੀਂ ਕਿਸੇ ਵੀ ਧਰਮ ਨੂੰ ਮਾੜਾ ਨਹੀਂ ਕਹੋਗੇ ਕਿਸੇ ਵੀ ਗੁਰੂ ਪੀਰ ਨੂੰ ਮਾੜਾ ਨਹੀਂ ਕਹੋਗੇ ਸੋ ਜੇਕਰ ਮੂਰਿਓ ਇਨਸਾਨ ਤੁਹਾਨੂੰ ਮਾੜਾ ਬੋਲਦਾ ਚੁੱਪ ਕਰ ਜਾਓ ਪਰ ਮੂਰਲੇ ਦੇ ਗੁਰੂ ਦੀ ਵੀ ਇੱਜ਼ਤ ਕਰੋ ਕਿ ਵਾਕਈ ਉਹਨਾਂ ਦਾ ਅੱਜ ਜੇਕਰ ਦੁਨੀਆ ਤੇ ਨਾਮ ਹੈ ਉਹਨਾਂ ਨੇ ਨਾਮ ਦੀ ਕਮਾਈ ਕੀਤੀ ਹੋਈ ਆ ਸੋ ਕੁਸ਼ਕ ਰੂਹਾਂ ਦੀ ਖਾਤਰ ਗੁਰੂ ਪੀਰ ਵੀ ਬਦਨਾਮ ਹੋ ਜਾਂਦੇ ਨੇ ਸੋ ਇਥੇ ਇਹੀ ਕਵਾਂਗੇ ਕਿ ਆਪਣੇ ਗੁਰੂ ਦਾ ਰਤਵਾ ਉੱਚਾ ਕਰੋ ਕੋਈ ਇਹੋ ਜਿਹਾ ਕਰਮ ਨਾ ਕਰੋ ਕਿ ਜੀ ਦੇ ਨਾਲ ਤੁਹਾਨੂੰ ਕੋਈ ਇਹੋ ਜਿਹਾ ਸ਼ਬਦ ਕਵੇ ਕਿ ਇਹ ਵਾਕਏ ਗੁਰੂ ਵਾਲੇ ਆ ਤੇ ਕਰਮ ਇਹਨਾਂ ਦੇ ਚੰਗੇ ਨਹੀਂ ਹੈ ਸੋ ਕਰਮ ਮਾੜਾ ਕਰੀ ਜਾ ਰਹੇ ਆ ਸੋ ਜਦੋਂ ਤੁਸੀਂ ਕਿਸੇ ਦੇ ਗੁਰੂ ਦੀ ਇੱਜ਼ਤ ਕਰੋਗੇ ਤੇ ਉਸ ਗੁਰੂ ਨੇ ਉਸ ਰਿਸ਼ਤੇ ਨੇ ਵੀ ਤੁਹਾਡੀ ਮੁਸ਼ਕਲ ਸਮੇਂ ਬਾਹ ਫੜ ਲੈਣੀ ਆ ਉਹਨੇ ਵੀ ਤੁਹਾਨੂੰ ਸਹਾਰਾ ਦੇਣਾ ਆ ਉਹਨੇ ਵੀ ਹੈਲਪ ਕਰ ਦੇਣੀ ਆ ਸੋ ਜਦੋਂ ਅਸੀਂ ਕਿਸੇ ਨੂੰ ਮਾੜਾ ਨਹੀਂ ਬੋਲਦੇ ਤਾਂ ਹਰ ਕੋਈ ਸਾਡੀ ਮਦਦ ਕਰਦਾ ਹੈ ਜਿਕਰ ਮੂਹ ਨਾਲ ਕੋਈ ਮਾੜਾ ਆਖਦਾ ਆਖਣ ਦੋ ਪਰ ਕਿਸੇ ਨੂੰ ਆਪ ਮੂੰਹ ਚੋਂ ਮੰਦਾ ਬੋਲ ਕਦੇ ਨਾ ਬੋਲੋ ਚਾਹੇ ਮਸੀਹ ਵਾਲੇ ਹੋਵੇ ਖਾਸ ਕਰਕੇ ਮਸੀਹ ਵਾਲਿਆਂ ਦਾ ਤੇ ਆਪਸ ਵਿੱਚੀ ਜੋ ਪੀਰਾਂ ਵੇਰਾਂ ਨੂੰ ਮੰਨਦੇ ਆ ਜਾਂ ਹੋਰ ਕਿਤੇ ਜਾਂਦੇ ਆ પાસ ਕਰਕੇ ਉਹ ਇੱਕ ਦੂਜੇ ਦੀਆਂ ਬਰਾਇਆਂ ਕਰਦੇ ਬਹੁਤ ਵਾਰ ਦੇਖਿਆ ਸੁਣਿਆ ਹੈ ਸੋ ਇਸ ਲਈ ਇਥੇ ਇਹ ਸਲਾਹ ਦਵਾਂਗੇ ਕਿ ਕਿਸੇ ਵੀ ਗੁਰੂ ਪੀਰ ਨੂੰ ਵਿਚ ਨਾ ਲੈ ਕੇ ਆਇਆ ਕਰੋ ਕਿਉਂਕਿ ਗੁਰੂਆਂ ਪੀਰਾਂ ਨੇ ਵੰਦਗੀ ਕੀਤੀ ਤਪ ਕੀਤੇ ਆ ਤਪੱਸਿਆ ਕੀਤੀ ਆ ਬਹੁਤ ਕੁਰਬਾਨੀਆਂ ਦਿੱਤੀਆਂ ਆ ਤਾਂ ਅੱਜ ਉਹਨਾਂ ਦਾ ਦੁਨੀਆ ਤੇ ਨਾਮ ਆ ਤੇ ਉਹਨਾਂ ਦੇ ਨਾਮ ਦੇ ਦੀਵੇ ਜਗਦੇ ਆ ਸੋ ਦੁਨੀਆ ਝੁਕਦੀ ਹੈ ਮੂਰੇ ਸੋ ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ ਬੰਦਗੀ ਕੀਤੀ ਉਹਨਾਂ ਦੀ ਬੰਦਗੀ ਬੋਲਦੀ ਹੈ ਨਾਮ ਦੀ ਕਮਾਈ ਬੋਲਦੀ ਹੈ ਨਾਹੀਂ ਕੀ ਉਹਨਾਂ ਦਾ ਨਾਮ ਬੋਲਦਾ ਹੈ ਨਾਮ ਉਦੋਂ ਹੀ ਹੁੰਦਾ ਹੈ ਜਦੋਂ ਬੰਦਗੀ ਹੋਈ ਹੋਵੇ ਤੇ ਪੂਰਾ ਗੁਰੂ ਮਿਲਿਆ ਹੋਵੇ ਸੋ ਨਾਮ ਦੀ ਕਮਾਈ ਕੀਤੀ ਹੋਵੇ ਸੋ ਵਰਨਾ ਇਨੇ ਨਾਮ ਆ ਦੁਨੀਆ ਤੇ ਉਹਨਾਂ ਦਾ ਨਾਮ ਕਿਉਂ ਨਹੀਂ ਦੁਨੀਆ ਤੇ ਰਹਿ ਜਾਂਦਾ ਕਿਉਂਕਿ ਨਾਮ ਦੀ ਕਮਾਈ ਨਹੀਂ ਜਿਨ੍ਹਾਂ ਨੇ ਨਾਮ ਦੀ ਕਮਾਈ ਕੀਤੀ ਆ ਉਹਨਾਂ ਦਾ ਹੀ ਦੁਨੀਆ ਤੇ ਨਾਮ ਹੈ ਪ੍ਰਮਾਤਮਾ ਨੇ ਕਰਾਇਆ ਹੋਇਆ ਆ ਸੋ ਸਾਨੂੰ ਬਹੁਤ ਵਧੀਆ ਲੱਗਿਆ ਜੀ ਤੁਹਾਡਾ ਕਮੈਂਟ ਸੌਣ ਕੇ ਕਿ ਤੁਹਾਨੂੰ ਸਾਡੇ ਵਿਚਾਰ ਚੰਗੇ ਲੱਗਦੇ ਆ ਸੋ ਬਹੁਤ ਬਹੁਤ ਧੰਨਵਾਦ ਦਿਲੋਂ ਧੰਨਵਾਦ ਕਰਦੇ ਆ ਸਾਰੀਆਂ ਰੂਹਾਂ ਦਾ ਜਿਹੜੇ ਸਾਡੀ ਵੀਡੀਓ ਨੂੰ ਸੁਣ ਰਹੇ ਆ ਤੇ ਸਮਝ ਰਹੇ ਆ ਸੋ ਬਹੁਤ ਰੂਹਾਂ ਨੇ ਜਿਹੜੀਆਂ ਹਰ ਰੋਜ਼ ਵੀਡੀਓ ਸੁਣਦਿਆਂ ਆ ਤੇ ਹਰ ਰੋਜ਼ ਕਮੈਂਟ ਕਰਦਿਆਂ ਆ ਸੋ ਕੋਸ਼ਿਸ਼ ਕਰਾਂਗੇ ਕਿ ਸੋ ਇਹਨਾਂ ਆਪਾਂ ਮੇਨ ਮੇਨ ਨਾਮ ਜ਼ਰੂਰ ਬੋਲਾਂਗੇ ਜਿਹੜੇ ਹਰ ਰੋਜ਼ ਕਮੈਂਟ ਕਰਦੇ ਆ ਜੀ ਸੋ ਬਾਕੀ ਕਈ ਰੂਹਾਂ ਹਰ ਰੋਜ਼ ਵੀਡੀਓ ਸੁਣਦਿਆਂ ਆ ਪਰ ਕਈ ਮਜਬੂਰੀ ਦੇ ਕਾਰਨ ਇੰਨਾਂ ਨੂੰ ਕਮੈਂਟ ਕਰਨਾ ਨਹੀਂ ਹੁੰਦਾ ਸੋ ਉਹਨਾਂ ਦਾ ਵੀ ਤਹਿ ਦਿਲੋਂ ਉਹ ਧੰਨਵਾਦ ਕਰਦੇ ਆ ਜੀ ਸੋ ਮਾਲਕ ਇਸੇ ਤਰ੍ਹਾਂ ਕਿਰਪਾ ਬਣਾਈ ਰੱਖੇ ਸੋ ਸਾਡਾ ਫਰਜ਼ ਬਣਦਾ ਹੈ ਕਿ ਵਾਹਿਗੁਰੂ ਤੇ ਵਿਸ਼ਵਾਸ ਬਣਾਉਣ ਦਾ ਕਿ ਤੁਹਾਡਾ ਵਿਸ਼ਵਾਸ ਜਿਹੜਾ ਉਹ ਬਣਿਆ ਰਵੇ ਸੁਮਾਲਕ ਦੇ ਚਰਨਾਂ ਨਾਲ ਜੁੜੇ ਰਹਿਣ ਪਰੇਸ਼ਾਨੀਆਂ ਜ਼ਿੰਦਗੀ ਵਿੱਚ ਆਉਂਦੀਆਂ ਰਹਿੰਦੀਆਂ ਜਿਕਰ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਨਾ ਹੋਣ ਤਾਂ ਫਿਰ ਰੱਬ ਨੂੰ ਕੌਣ ਮੰਨੇ ਸੋ ਰੱਬ ਨੂੰ ਵੀ ਉਦੋਂ ਹੀ ਮਾਨ ਹੁੰਦਾ ਜਦੋਂ ਜ਼ਿੰਦਗੀ ਵਿੱਚ ਟੈਨਸ਼ਨ ਆ ਪਰੇਸ਼ਾਨੀਆਂ ਆਉਂਦੀਆਂ ਤੇ ਜ਼ਿੰਦਗੀ ਜਿਉਣੀ ਵੀ ਵਧੀਆ ਉਦੋਂ ਹੀ ਲੱਗਦੀ ਹੈ ਜਦੋਂ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਹੋਣ ਕਿਉਂਕਿ ਪਰੇਸ਼ਾਨੀਆਂ ਨਾਲ ਲੜਾਂਗੇ ਤਾਂ ਮਜ਼ਬੂਤ ਹੋਵਾਂਗੇ ਜੇਕਰ ਜ਼ਿੰਦਗੀ ਵਿੱਚ ਠੋਕਰਾਂ ਨਾ ਵੱਜਣਗੀਆਂ ਤਾਂ ਫਿਰ ਅਕਲ ਕਿੱਦੋਂ ਆਵੇਗੀ ਸੋ ਇਹ ਸਭ ਕੁਝ ਵੀ ਜ਼ਿੰਦਗੀ ਵਿੱਚ ਹੋਣਾ ਜ਼ਰੂਰੀ ਹੁੰਦਾ ਹੈ ਸੋ ਬਾਕੀ ਜਦੋਂ ਹੱਦੋਂ ਵੱਧ ਪਰੇਸ਼ਾਨੀਆਂ ਆ ਜਾਂਦੀਆਂ ਨੇ ਤੇ ਉਹਨਾਂ ਦਾ ਨਾਸ਼ ਕਰਦੇ ਸਾਡਾ ਪਰਮਾਤਮਾ ਸਾਡੇ ਨਾਲ ਖੜਾ ਰਹਿੰਦਾ ਹੈ ਸੋ ਨਾਮ ਦੀ ਕਮਾਈ ਕਰੋ ਮਾਲਕ ਤੇ ਭਰੋਸਾ ਰੱਖੋ ਤੇ ਇੱਕ ਦਿਨ ਸਭ ਖੁਸ਼ ਹੀ ਠੀਕ ਹੋ ਜਾਂਦਾ ਹੈ ਸੋ ਹੁਣ ਆਪਾਂ ਇੱਥੇ ਗੱਲ ਕਰ ਲਈ ਕਿ ਕੱਲ ਐਤਵਾਰ ਦਾ ਦਿਨ ਹੈ ਸੋ ਕੋਸ਼ਿਸ਼ ਕਰਨੀ ਜੀ ਜਿਨ੍ਹਾਂ ਨੇ ਗੁੱਗਾ ਨਹੀਂ ਪੂਜਿਆ ਸੋ ਪੀਰਾਂ ਵੀਰਾਂ ਦੀ ਸੇਵਾ ਕਰਦੇ ਹੋ ਸੋ ਬਾਕੀ ਤਾਂ ਹਰ ਇੱਕ ਕੁੰਡੇ ਵਿੱਚ ਗੁੱਗਾ ਜ਼ਰੂਰ ਪੂਜਦੇ ਆ ਚਾਹੇ ਜੱਟ ਜ਼ਿੰਮੇਦਾਰ ਹੀ ਕਿਉਂ ਨਾ ਹੋਣ ਸੋ ਕਿਉਂਕਿ ਫਿਰ ਨੇਰ ਜਾਣਣ ਦਾ ਫਰਕ ਪੈ ਜਾਂਦਾ ਹੈ ਗੁੱਗਾ ਨਹੀਂ ਪੂਜਿਆ ਜਾਂਦਾ ਸੋ ਕੋਸ਼ਿਸ਼ ਕਰੋ ਕਿ ਕੱਲ ਹੀ ਐਤਵਾਰ ਦਾ ਦਿਨ ਵੀ ਚੰਗਾ ਹੈ ਸੋ ਗੁੱਗਾ ਯਾਰ ਪੀਰ ਦਾ ਦਿਨ ਹੈ ਸੋ ਕੱਲ ਗੁੱਗਾ ਪੂਜ ਦੇਵੋਗੇ ਤਾਂ ਬਹੁਤ ਹੀ ਚੰਗੀ ਗੱਲ ਆ ਵਰਨਾ ਫਿਰ ਦਿਵਾਲੀ ਤੱਕ ਤਾਂ ਪੂਜ ਹੀ ਹੁੰਦਾ ਰਹਿੰਦਾ ਵਿੱਚ ਸ਼ਰਾਧਾ ਜਾਣੀ ਆ ਤੇ ਸ਼ਰਾਧਾ ਦੇ ਵਿੱਚ ਫਿਰ ਬੁੱਗਾ ਨਹੀਂ ਪੂਜਿਆ ਜਾਂਦਾ ਫਿਰ ਵਿੱਚ ਗੈਤ ਪਵੇਗਾ ਫਿਰ ਨਰਾਤਿਆਂ ਦੇ ਵਿੱਚ ਪੂਜ ਲੈਂਦੇ ਆ ਕਈ ਤੇ ਦਵਾੜੀ ਤੱਕ ਪੂਜ ਹੀ ਹੁੰਦਾ ਰਹਿੰਦਾ ਹੈ ਗੁੱਗਾ ਫਿਰ ਬਾਅਦ ਵਿੱਚ ਸੋ ਕੋਸ਼ਿਸ਼ ਕਰੋ ਕਿ ਨਾ ਦਿਨਾਂ 'ਚ ਹੀ ਪੂਜ ਲਿਆ ਜਾਵੇ ਤਾਂ ਚੰਗੀ ਗੱਲ ਆ ਸੋ ਗੁੱਗਾ ਨੌਮੀ ਤੇ ਕਾਫੀਆਂ ਨੇ ਤਾਂ ਇਹ ਕਰਮ ਕਰ ਦਿੱਤਾ ਹੈ ਗੁੱਗਾ ਨੌਮੀ ਤੇ ਹੀ ਗੁੱਗਾ ਪੂਜ ਦਿੱਤਾ ਸੋ ਇਹਦੇ ਤੇ ਆਪਾਂ ਇੱਕ ਵੀਡੀਓ ਪਾਉਣੀ ਸੀ ਪਰ ਟਾਈਮ ਨਹੀਂ ਮਿਲਿਆ ਸੋ ਕੋਸ਼ਿਸ਼ ਕਰੋ ਜੀ ਜਿਨ੍ਹਾਂ ਨੇ ਕਰਮ ਨਹੀਂ ਕੀਤਾ ਉਹ ਕਰਮ ਜ਼ਰੂਰ ਕਰਨ ਤੇ ਅਰਦਾਸ ਇਹ ਹੀ ਕਰਨੀ ਹੈ ਗੁੱਗਾ ਪੂਜਣ ਲੱਗਿਆਂ ਕਿ ਗੁੱਗਾ ਜਾਰ ਪੀਰ ਜੀ ਸਾਨੂੰ 나ਗ ਦੇ ਰੂਪ ਦੇ ਵਿੱਚ ਦਰਸ਼ਨ ਕਦੇ ਨਾ ਹੋਣ ਨਾ ਘਰ ਦੇ ਵਿੱਚੇ ਕਦੇ ਨਿਕਲੇ ਕਿਉਂਕਿ ਜਿਨ੍ਹਾਂ ਨੂੰ ਭੁੱਲ ਹੋ ਜਾਂਦੀ ਹੈ ਜਾਂ ਗੁੱਗਾ ਨਹੀਂ ਪੁੱਜਦੇ ਉਹਨਾਂ ਦੇ ਘਰ ਵਿੱਚ ਇਹ ਫਿਰਕਾ ਪੈਣ ਲੱਗ ਪੈਂਦਾ ਹੈ ਤੇ ਨਜਰਾਂ ਲੱਗ ਜਾਂਦੇ ਆ ਫਿਰ ਪਤਾ ਹੀ ਨਹੀਂ ਲੱਗਦਾ ਕਿ ਕਾਦ ਕਿੱਧਰੋਂ ਆ ਗਿਆ ਕੋਈ ਰਸਤਾ ਵੀ ਨਹੀਂ ਹੁੰਦਾ ਆਉਣ ਦਾ ਵੀ ਆ ਨਹੀਂ ਸਕਦਾ 나ਗ ਪਰ ਫਿਰ ਵੀ ਘਰ ਵਿੱਚੋਂ ਨਿਕਲਣਾ ਕਹਿੰਦੇ ਆ ਜਾਂ ਦਿਖਾਈ ਦੇਣੇ ਸ਼ੁਰੂ ਹੋ ਜਾਂਦੇ ਆ ਸੋ ਇਸ ਕਰਕੇ ਗੁੱਗਾ ਜੀ ਬਹੁਤ ਸਾਖਦਾ ਉਹ ਆਪਣੀ ਸੁੱਖ ਲੈ ਹੀ ਲੈਂਦੇ ਆ ਸਾਲ ਬਾਅਦ ਉਹਨਾਂ ਦਾ ਆਪ ਗੁੱਗਾ ਪੂਜਣਾ ਹੁੰਦਾ ਹੈ ਤੇ ਸਾਲ ਬਾਅਦ ਉਹਨਾਂ ਨੇ ਗੁੱਗਾ ਬਾਕੀ ਆਪਣੇ ਆਪ ਹੀ ਪੂਜਾ ਲੈਂਦੇ ਆ ਜਿਹੜੇ ਕਿਉਂਕਿ ਕਈ ਵਾਰ ਅਸੀਂ ਇਹ ਅਜਮਾ ਕੇ ਦੇਖਿਆ ਜਦੋਂ ਮਨ ਵਿੱਚ ਸੋਚਿਆ ਅੱਜ ਨਹੀਂ ਫਿਰ ਕਰ ਦਵਾਂਗੇ ਫਿਰ ਕਰ ਦਵਾਂਗੇ ਤੇ ਉਸੇ ਵਕਤ ਦਰਸ਼ ਹੋ ਜਾਂਦੇ ਸੀ ਸੋ ਮਿਹਨਤ ਹੀ ਕਰਨੀ ਹੈ ਕਿ ਇਸ ਰੂਪ ਵਿੱਚ ਲੁਕੇ ਸੁਪੇ ਰਹੋ ਸੋ ਜਦੋਂ ਵੀ ਗੱਗਾ ਪੁੱਜਣਾ ਹੈ ਇਹ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ ਉੱਥੇ ਕਿਤੇ ਇਹ ਨਾ ਕਹਿ ਦਿਓ ਜਾ ਕੇ ਕਿ ਸਾਨੂੰ ਆਬਾ ਜੀ ਤੁਸੀਂ ਦਰਸ਼ਨ ਦਿੰਦੇ ਰਹੋ ਸੋ ਜਦੋਂ ਵੀ ਕਹਿੰਦੇ ਕਿ ਇਹਨਾਂ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਨੇੜੇ ਹੋ ਕੇ ਸੁਣਦੇ ਆ ਤੇ ਦਿਖਾਈ ਦੇ ਦਿੰਦੇ ਆ ਸੋ ਲੁਕੇ ਸੁਪੇ ਹੀ ਰਹਿਣ ਤਾਂ ਮਾਲਕ ਦੀ ਵੈਸੇ ਹੀ ਕਿਰਪਾ ਬਣੀ ਰਹੇ ਇਹ ਅਰਦਾਸ ਬੇਨਤੀ ਕਰਨੀ ਜੀ ਤੇ ਕੋਸ਼ਿਸ਼ ਕਰੋ ਕਿ ਕੱਲ ਦੇ ਦਿਨੇ ਇਹ ਕਰਮ ਕਰਦੇ ਹੋ ਜੀ ਇਸ ਮੈਸੇਜ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ ਜੀ ਫਿਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ ਜੈ ਵੀਰਾਂ ਦੀ ਜੀ ਜੈਸਾਆਂ ਦੀ ਸੋ ਜਿਨ੍ਹਾਂ ਨੇ ਕਰਮ ਕੀਤਾ ਉਹ ਕਮੈਂਟਾਂ ਵਿੱਚ ਜ਼ਰੂਰ ਲਿਖਣਾ ਤੇ ਜਿਨ੍ਹਾਂ ਨੇ ਕਰਮ ਹਜੇ ਤੱਕ ਨਹੀਂ ਕੀਤਾ ਕੱਲ ਕਰਨਗੇ ਸੋ ਉਹ ਵੀ ਕਮੈਂਟਾਂ ਵਿੱਚ ਜ਼ਰੂਰ ਲਿਖ ਕੇ ਦੱਸਣ ਜੀ ਸੋ ਹੁਣ ਆਪਾਂ ਇੱਥੇ ਵੀਡੀਓ ਸਮਾਪਤ ਕਰੀਏ ਜੈ ਵੀਰਾਂ ਦੀ ਜੀ ਜੈਸਾਆਂ